ਤਾਂ ਵੱਡੀ ਖਬਰ ਮੋਗਾ ਦੀ ਨਿਹਾਲ ਸਿੰਘ ਵਾਲਾ ਵਿਖੇ ਬੱਚਿਆਂ ਦੇ ਨਾਲ ਭਰੀ ਹੋਈ ਸਕੂਲੀ ਬੱਸ ਹਾਦਸਾਗ੍ਰਸਤ ਹੋ ਚੁੱਕੀ ਹੈ। ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਜਿਸ ਸਮੇਂ ਹਾਦਸਾ ਵਾਪਰਿਆ, ਉਸ ਸਮੇਂ ਸਕੂਲ ਬੱਸ ਦੇ ਵਿੱਚ ਚਾਲੀ ਦੇ ਕਰੀਬ ਬੱਚੇ ਸਵਾਰ ਸਨ। ਇਹ ਬੱਸ ਸਰਕਾਰੀ ਐਮੀਨੈਂਸ ਸਕੂਲ ਨਿਹਾਲ ਸਿੰਘ ਵਾਲਾ ਦੀ ਦੱਸੀ ਜਾ ਰਹੀ ਹੈ। ਸੂਤਰਾਂ ਦੇ ਮੁਤਾਬਿਕ ਸਕੂਲ ਬੱਸ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ। ਇਸ ਦੌਰਾਨ ਅਚਾਨਕ ਬੱਸ ਦਾ ਸੰਤੁਲਨ ਵਿਗੜ ਗਿਆ ਅਤੇ ਬੱਸ ਖੇਤਾਂ ਦੇ ਵਿੱਚ ਜਾ ਪਲਟ ਗਈ। ਹਾਦਸੇ ਤੋਂ ਬਾਅਦ ਚੀਕ ਚਿਹਾੜਾ ਮਚ ਗਿਆ। ਬੱਚੇ ਦੀਆਂ ਚੀਕਾਂ ਸੁਣ ਕੇ ਨੇੜੇ ਵਾਲੇ ਲੋਕ ਘਟਨਾ ਵਾਲੀ ਥਾਂ ਉੱਤੇ ਪੁੱਜੇ। ਬੱਸ ਦੇ ਸ਼ੀਸ਼ੇ ਤੋੜ ਕੇ ਬੱਚਿਆਂ ਨੂੰ ਬਾਹਰ ਕੱਢਿਆ ਗਿਆ। ਹਾਦਸੇ ਦੀ ਸੂਚਨਾ ਮਿਲਣ ਤੋਂ ਬਾਅਦ ਸਥਾਨਕ ਪੁਲਿਸ ਵੀ ਮੌਕੇ ਤੇ ਪੁੱਜ ਗਈ, ਜਿਸ ਤੋਂ ਬਾਅਦ ਬੱਚਿਆਂ ਨੂੰ ਹਸਪਤਾਲ ਲਿਜਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਕੁਝ ਬੱਚਿਆਂ ਦੇ ਸੱਟਾਂ ਵੀ ਲੱਗੀਆਂ ਨੇ।
ਮੇਰਾ ਜਗਰਾਜ ਸਿੰਘ ਰਾਜੂ ਹੈ ਜੀ।
ਰਾਜੂ ਜੀ, ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਪਿੰਡ ਕੁੱਸਾ ਜੀ।
ਤੁਹਾਡਾ ਬੱਚਾ ਵੀ ਵਿੱਚ ਸੀਗਾ ਜੀ?
ਹਾਂਜੀ ਹਾਂਜੀ।
ਤੇ ਕ- ਇਹ ਸਕੂਲ ਤੇ ਕਿਹੜੇ ਸਕੂਲ ਦੀ ਬੱਸ ਆ ਜੀ?
ਇਹ ਨਿਹਾਲ ਸਿੰਘ ਵਾਲਾ ਸਰਕਾਰੀ ਸਕੂਲ ਦੀ ਬੱਸ ਹੈ ਜੀ।
ਜਦੋਂ ਤੁਸੀਂ ਬੱਚਾ ਘਰੋਂ ਚੜਾਇਆ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਇਹਦਾ ਜਿਹੜਾ ਡਰਾਈਵਰ ਆ ਉਹ ਸ਼ਰਾਬੀ ਆ?
ਨਹੀਂ, ਬੱਚੇ ਹੀ ਆਪਦੇ ਆਪ ਚੜ੍ਹਦੇ ਸੀ, ਚੜਾਉਂਦੇ ਨਹੀਂ, ਮਤਲਬ ਉੱਥੇ ਚੌਂਕ 'ਚ ਖੜਦੇ ਬੱਚੇ ਤੇ ਅਸੀਂ ਅਹ, ਜਵਾਕ ਚੜਾ ਕੇ ਬਾਹਰ ਜਵਾਕ ਆਪਣੇ ਆਪ ਹੀ ਚੜ੍ਹ ਜਾਂਦੇ ਜੀ।
ਤੇ ਅ- ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਨੇ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ, ਜਵਾਕਾਂ ਦਾ ਦੇਖੋ ਜੀ, ਜਵਾਕਾਂ ਦਾ ਇਲਾਜ ਕਰਾਇਆ ਜਾਵੇ। ਜਵਾਕ ਡੈਮੇਜ ਬਹੁਤ ਹੋ ਗਏ ਆ, ਭੂੰਜਾਂ ਦੇ ਸੱਟਾਂ ਵੱਜੀਆਂ ਆਈਆਂ ਤੇ ਕਿੰਨੀਆਂ ਜਵਾਕਾਂ ਦੀ ਹਾਲਤ ਬੜੀ ਬੁਰੀ ਆ ਜੀ।
ਹੁਣ ਤੁਸੀਂ ਬੱਚਿਆਂ ਨੂੰ ਅਹ, ਨਾ ਹੋਈ ਤੁਹਾਡੀ ਗੱਲ ਬੱਚੇ ਨਾਲ ਤੁਹਾਡੇ ਆਪਦੇ ਨਾਲ?
ਹਾਂਜੀ ਹਾਂਜੀ, ਬੱਚੇ ਜਾ ਕੇ ਆਏ, ਦੇਖ ਕੇ ਆਏ ਬੱਚੇ।
ਕਿਹੜੇ ਹਸਪੀਟਲ ਦੇ ਵਿੱਚ ਆ?
ਅ, ਦੀਪ ਹਸਪੀਟਲ ਹਸਪੀਟਲ
ਤੁਸੀਂ ਕੀ ਗੱਲ ਕਰਦੇ ਹੋ?
ਟੀਚਰ ਜੀ, ਟੀਚਰ ਆਏ ਆ ਉੱਥੇ ਸਕੂਲ ਦੇ ਵਿੱਚ, ਬੱਚਿਆਂ ਨੂੰ ਮਤਲਬ ਐਡਮਿਟ ਨਹੀਂ ਕਰਵਾ ਰਹੇ। ਜਿਹੜੇ ਬੱਚੇ ਦੂਜੇ ਆ, ਉਹਨਾਂ ਨੂੰ ਕਹਿੰਦੇ ਤੁਸੀਂ ਸਕੂਲ ਚੱਲੋ, ਛੇਤੀ ਸਕੂਲ ਚੱਲੋ। ਸਕੂਲ ਜਾਣ ਦਾ ਮਤਲਬ ਕੀ?
ਟੀਚਰਾਂ ਦਾ ਟੀ-
ਬੱਚਿਆਂ ਨੂੰ ਸਾਰਿਆਂ ਨੂੰ ਚੈੱਕ ਕਰਾਓ ਫਿਰ ਅਸੀਂ ਤਿੰਨ ਚਾਰ ਬੱਚੇ।
ਟੀਚਰ ਦਾ ਨਾਮ ਪਤਾ ਕਿਸੇ ਦਾ?
ਹਾਂਜੀ, ਨਹੀਂ, ਨਾਂ ਨਹੀਂ ਪਤਾ ਜੀ।
ਟੀਚਰ ਦਾ ਨਾਮ ਪਤਾ ਕਿਸੇ ਦਾ ਜਿਹੜਾ ਸੀ?
ਉਹਨਾਂ ਦੇ ਬੁੱਢਾ ਸੀਗਾ ਟੀਚਰ ਕੋਈ, ਉਹ ਬੱਚਿਆਂ ਨੂੰ ਕਹਿ ਰਿਹਾ ਤੁਸੀਂ ਸਕੂਲ ਚਲੋ, ਸਕੂਲ ਚਲੋ। ਸਕੂਲ ਜਾਣ ਦਾ ਕੀ ਮਤਲਬ ਹੈ? ਸਾਰੇ ਬੱਚਿਆਂ ਦਾ ਇਲਾਜ ਕਰਵਾਓ, ਦੇਖੋ ਸਾਰੇ ਬੱਚੇ ਦੇਖੋ ਵੀ ਦੇਖਭਾਲ ਕਰਨੀ ਚਾਹੀਦੀ ਆ। ਹਾਂਜੀ, ਭਗਵੰਤ ਮਾਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਉਹ ਮਾਸਟਰ ਜੀ ਦਾ ਮੁੰਡਾ ਹੈਗਾ, ਠੀਕ ਆ ਜੀ, ਉਹਨੂੰ ਸਕੂਲਾਂ ਵਾਲੇ ਮਾੜੀ ਮੋਟੀ ਗੌਰ ਰੱਖਣੀ ਚਾਹੀਦੀ ਆ।
ਕੋਈ ਪੁਲਿਸ
ਉਹ ਕਹਿੰਦਾ ਜੀ ਮੈਂ ਲੋਕਾਂ ਦੇ ਖੇਤਾਂ 'ਚ ਤੁਰਿਆ ਫਿਰਦਾ, ਕਿਸਾਨ ਉਹਨੇ ਖੇਤ ਨਹੀਂ ਜਾਂਦੇ ਨਾ ਮੈਂ ਖੇਤ ਜਾਂਦਾ। ਉਹਨੇ ਖੇਤਾਂ 'ਚ ਕੀ ਕਰਨਾ ਜਾ ਕੇ? ਉਹ ਸਕੂਲਾਂ ਜਾਵੇ। ਆਹ ਇਹ ਪ੍ਰਸ਼ਾਸਨ ਨੂੰ ਤਾਂ ਉਹਨੇ ਗੱਡੀਆਂ ਲੈ ਕੇ ਦੇ ਦਿੱਤੀਆਂ ਕਰੋੜ ਕਰੋੜ ਰੁਪਏ ਦੀਆਂ, ਸਕੂਲਾਂ 'ਚ ਇੱਕ ਬੱਸ ਨਹੀਂ ਲੈ ਕੇ ਦਿੱਤੀ ਜਿਹਨੇ ਬੱਚਿਆਂ ਦੀ ਜ਼ਿੰਦਗੀ ਬਣਨੀ ਆ, ਜਿਹਨਾਂ ਨੇ ਭਵਿੱਖ ਚਲਾਉਣਾ ਜੀ ਭੋਰਾ ਭੋਰਾ ਬੱਚਿਆਂ ਦਾ, ਠੀਕ ਹੈ ਜੀ।
ਖਾਲਸਾ ਜੀ, ਨਿਹਾਲ ਸਿੰਘ ਵਾਲੇ ਹੋ? ਇੱਥੇ ਨਾ ਬੱਸ ਪਲਟੀ ਆ ਆਪਣੇ ਬਿਲਾਸਪੁਰ ਤੇ ਬੱਚੇ ਬੱਚੇ ਨਾ ਸਕੂਲ ਦੇ ਵਿੱਚ ਇੱਥੇ ਹਸਪੀਟਲ ਆ, ਦੀਪ ਹਸਪੀਟਲ ਦੇ ਵਿੱਚ ਜਾ ਕੇ ਫੋਟੋ ਕਰੀ।
ਇਹਦਾ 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 ਪੁਰਾਣੀਆਂ ਬੱਸਾਂ ਬਾਬੇ ਆਲਮੇ ਦੀਆਂ ਬੱਸਾਂ, ਇਹ ਇਹ ਬੱਸਾਂ ਬਹੁਤ ਸਕੂਲਾਂ ਵਿੱਚ ਸਹੂਲਤਾਂ ਦੇਣ ਤੇ ਗਾ ਪੁਲਿਸ ਨੂੰ ਕਹਿੰਦੇ ਸੀ ਕਰੋੜ ਕਰੋੜ ਰੁਪਏ ਦੀਆਂ ਬੱਸਾਂ ਲੈ ਕੇ ਦੇਗਾ, ਪੁਲਿਸ ਦਾ ਕੀ ਕੰਮ?
ਹਾਂ, ਹੁਣੇ ਜਾਈ ਚੰਗਾ। ਹਾਂ ਹਾਂ, ਠੀਕ ਆ।
ਇਹ ਸਰਕਾਰੀ ਸਕੂਲ ਦੀ ਬੱਸ ਆ?
ਇਹ ਸਰਕਾਰੀ ਸਕੂਲ ਦੀ ਬੱਸ ਆ ਜੀ।
ਓਕੇ, ਜਿਹਦੀ ਹਾਲਤ ਖਸਤਾ।
ਹਾਂਜੀ, ਹਾਲਤ ਖਰਾਬ ਆ ਜੀ।
ਜਿਹੜੇ ਡਰਾਈਵਰ ਵੀ ਇਹਨਾਂ ਨੇ ਪ੍ਰਾਈਵੇਟ ਰੱਖੇ ਆ?
ਹਾਂਜੀ, ਡਰਾਈਵਰ ਪ੍ਰਾਈਵੇਟ ਰੱਖੇ ਆ, ਠੇਕਾ ਸਿਸਟਮ ਆ, ਕੋਈ ਕਿਤੇ ਨੌਕਰੀਆਂ ਦੇ ਨਹੀਂ ਰਹੇ। ਨ- ਦੇਖੋ ਕਿੰਨੇ ਡਰਾਈਵਰ ਫਿਰਦੇ ਆ, ਵਧੀਆ ਡਰਾਈਵਰ ਰੱਖੋ ਤੁਸੀਂ। ਕੋਈ ਦਾਰੂ ਪੀਣ ਵਾਲੇ ਡਰਾਈਵਰ ਰੱਖੇ ਇਹਨਾਂ ਦੇ ਆ, ਸ਼ਰਾਬ ਪੀਤੀ ਵਾ ਡਰਾਈਵਰ ਦੀ ਪੂਰੀ ਫੁੱਲ।
ਵੀਡੀਓ ਵੀ ਬਣਾ ਲਿਓ ਹਨਾ।
ਕਿਵੇਂ ਵਾਪਰਿਆ ਹਾਦਸਾ, ਦਿਓ ਜਾਣਕਾਰੀ।
ਇਹ ਅ, ਸਾਨੂੰ ਤਾਂ ਬਾਅਦ ਦੇ ਵਿੱਚ ਕਾਲ ਆਈ ਹੈਗੀ ਵੀ ਬੱਸ ਬੱਚਿਆਂ ਵਾਲੀ ਪਲਟ ਗਈ। ਅਸੀਂ ਤਾਂ ਜਦੋਂ ਇੱਥੇ ਪਹੁੰਚੇ ਹਾਂ, ਉਦੋਂ ਤੱਕ ਬੱਚਿਆਂ ਨੂੰ ਹਸਪੀਟਲ ਵਗੈਰਾ ਲੈ ਕੇ ਜਾ ਚੁੱਕੇ ਸੀਗੇ। ਪਰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸਲ ਦੇ ਵਿੱਚ ਇਹ ਸਰਕਾਰ ਦੀ ਨਲਾਇਕੀ ਹੈਗੀ, ਕਿਉਂਕਿ ਜਿਹੜੇ ਸਕੂਲ ਆਫ ਐਮੀਨੈਂਸ ਦਾ ਢੰਡੋਰਾ ਪੈਟ ਰਹੀ ਆ ਭਗਵੰਤ ਮਾਨ ਸਰਕਾਰ, ਅਸਲ ਦੇ ਵਿੱਚ ਦਿਖਾਉਣ ਨੂੰ ਕੁਛ ਹੋਰ ਆ, ਪਰ ਜਦੋਂ ਅਸੀਂ ਹਕੀਕਤ ਦੇਖਦੇ ਆਂਗੇ ਤਾਂ ਹਕੀਕਤ ਦੇ ਵਿੱਚ ਮਤਲਬ ਇਹ ਠੇਕੇ ਤੇ ਡਰਾਈਵਰ ਰੱਖੇ ਹੋਏ ਆ, ਠੇਕੇ ਤੇ ਇਹ ਬੱਸਾਂ ਗੀਆਂ, ਪੂਰੇ ਫੰਡ ਨਹੀਂ ਜਾਰੀ ਕਰਦੇ ਤੇ ਢੰਡੋਰੇ ਵੱਡੇ ਵੱਡੇ ਫੈਟ- ਪੈਟਦੇ ਹੈਗੇ। ਸਰਕਾਰ ਏਡੀਆਂ ਏਡੀਆਂ ਫਲੈਕਸਾਂ ਲਾ ਕੇ ਵੀ ਅਸੀਂ ਜੀ ਸਿੱਖਿਆ ਦਾ ਆਹ ਕਰਤਾ, ਸਿੱਖਿਆ ਦਾ ਉਹ ਕਰਤਾ, ਪਰ ਹਕੀਕਤ ਦੇ ਵਿੱਚ ਜਦੋਂ ਦੇਖਦੇ ਆ ਤਾਂ ਹਕੀਕਤ ਇਹ ਆ।
ਅੱਜ ਦਾ ਹਾਦਸਾ ਕੀ ਵਾਪ ਕਿਵੇਂ ਵਾਪਰਿਆ, ਕੀ- ਕੀ ਕਾਰਨ ਬਣਿਆ?
ਕਾਰਨ ਇਹੀ ਬਣਿਆ ਵੀ ਡਰਾਈਵਰ ਆ ਜਿਹੜਾ, ਮਤਲਬ ਉਹ ਡਰਿੰਕ ਕੀਤੀ ਵੀ ਸੀ ਉਹਦੀ, ਤੇ ਇਹਦੀ ਸਿੱਧੀ ਸਿੱਧੀ ਸਰਕਾਰ ਜ਼ਿੰਮੇਵਾਰ ਆ ਗਈ, ਕਿਉਂਕਿ ਸਰਕਾਰ ਨੂੰ ਇਹ ਚਾਹੀਦਾ ਵੀ ਉਹ ਜੇ ਉਹ ਸੱਚੀ ਹੀ ਸੀਰੀਅਸ ਆ ਜੀ ਐਜੂਕੇਸ਼ਨ ਪ੍ਰਤੀ, ਤਾਂ ਉਹ ਇਹਦਾ ਪ੍ਰਬੰਧ ਵਧੀਆ ਬਣਾਵੇ, ਵਧੀਆ ਬੱਸਾਂ ਹੋਣ, ਵਧੀਆ ਬੱਚਿਆਂ ਨੂੰ ਮਾਹੌਲ ਮਿਲੇ। ਜਦੋਂ ਪੂਰੇ ਫੰਡ ਨਹੀਂ ਜਾਰੀ ਕਰਦੇ ਤੇ ਫਿਰ ਉਹਦੇ ਚੋਂ ਇਹੀ ਕੁਝ ਨਿਕਲਣਾਗਾ।
ਮੇਰਾ ਨਾਮ ਹਰਦੀਪ ਸਿੰਘ ਜੀ।
ਹਰਦੀਪ ਸਿੰਘ ਜੀ, ਕਿਵੇਂ ਇਹ ਐਕਸੀਡੈਂਟ ਵਾਪਰਿਆ? ਤੁਸੀਂ ਪ੍ਰਤੱਖ ਸੀਗੇ, ਦੇਖਿਆ ਕਿਵੇਂ ਮਗਰ ਆ ਰਹੇ ਸੀ, ਕੀ ਕਿਵੇਂ ਵਾਪਰਿਆ ਇਹ?
ਬੱਸ ਬਹੁਤ ਜ਼ਿਆਦਾ ਤੇਜ਼ ਸੀਗੀ ਤੇ ਉੱਥੋਂ ਸਾਈਡ ਹੁੰਦੀ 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 ਜਮਾਂ ਆ ਕੇ ਪੁਲੀ ਆ ਗਈ ਤੇ ਬੱਸ ਪਲਟ ਗਈ।
ਓਕੇ।
ਜਦੋਂ ਅਸੀਂ ਬੱਚਿਆਂ ਨੂੰ ਕੱਢਿਆ ਗਾ ਬਾਹਰ, ਇਹਦੀ ਡਰਿੰਕ ਕਰੀ ਵੀ ਸੀਗੀ ਤੇ ਬੱਚਿਆਂ ਦੇ ਸੱਟਾਂ ਤਿੰਨਾਂ ਚੋਂ ਦੇ ਵਾਹਵਾ ਜ਼ਿਆਦੇ ਆ ਤੇ ਬੱਚੇ ਪ੍ਰਾਈਵੇਟ ਗੱਡੀਆਂ ਤੇ ਅਸੀਂ ਭੇਜੇ ਨਿਹਾਲ ਸਿੰਘ ਵਾਲੇ ਜੀ।
ਨਹੀਂ, ਬੱਚੇ ਕੋਈ ਸੀਰੀਅਸ ਤਾਂ ਨਹੀਂ ਹੈਗਾ ਜ਼ਿਆਦਾ?
ਨਹੀਂ ਨਹੀਂ, ਸੀਰੀਅਸ ਹੈ ਨਹੀਂ ਕਿ ਹੁਣ ਢੂਈ ਢਾਈ ਵਿੱਚ ਕੱਚ ਬਹੁਤ ਖੁੱਬੇ ਹੋਏ ਬੱਚਿਆਂ ਦੇ।
ਅ, ਗਿਣਤੀ ਕਿੰਨੀ ਕੁ ਸੀ ਬੱਚਿਆਂ ਦੀ ਵਿੱਚ ਬੱਸ ਦੇ?
ਤੇ ਛੱਬੀ ਸਤਾਈ ਬੱਚੇ ਸੀਗੇ ਜੀ।
ਓਕੇ, ਕਿਹੜੇ ਸਕੂਲ ਦੇ ਪਤਾ ਲੱਗਿਆ ਤੁਹਾਨੂੰ ਇਹ?
ਵਿੱਚ ਇੱਥੇ ਬੱਸ ਦੇ ਨਾਂ ਹੀ ਪੜਿਆ ਜੀ, ਕਹਿੰਦੇ ਸਰਕਾਰੀ ਸਕੂਲ ਆ ਐਮਐਨਐਸ ਨਿਹਾਲ ਸਿੰਘ ਵਾਲੇ, ਮਧੇਰ ਰੋਡ ਤੇ ਆ ਦੱਸਦੇ, ਜਿਵੇਂ ਜਿਵੇਂ ਪਤਾ ਲੱਗਦਾ ਹੈਗਾ।
ਨਹੀਂ, ਬੱਚੇ ਆਪਣੇ ਪਿੰਡਾਂ ਤੋਂ ਹੀ ਲੈ ਕੇ ਆ ਰਹੇ ਸੀ ਇਹ?
ਹਾਂਜੀ ਹਾਂਜੀ, ਰਾਮੇ ਦੇ ਵੀ ਬੱਚੇ ਸੀਗੇ, ਸਾਡੇ ਪਿੰਡ ਦੇ ਵੀ ਸੀਗੇ ਜੀ।
ਅੱਛਾ, ਤੁਹਾਡਾ ਕਿਹੜਾ ਪਿੰਡ ਆ?
ਰਾਮਾ ਪਿੰਡ ਆ ਜੀ ਸਾਡਾ।
ਅ- ਅੱਛਾ, ਇਹ ਆਪਣੇ ਪਿੰਡਾਂ ਦੇ ਬੱਚੇ ਇੱਧਰ ਨੇੜੇ ਤੇੜੇ ਪਿੰਡਾਂ ਦੇ?
ਹਾਂਜੀ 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 ਹਾਂਜੀ, ਇਧਰੋਂ ਕੁੱਸੇ ਤੋਂ ਇਧਰੋਂ ਹੀ ਆਉਂਦੀ ਆ ਜੀ ਬੱਸ ਇਹ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਆ? ਰੋਜ਼ ਹਾਦਸੇ ਹੁੰਦੇ ਆ ਇਹ ਬੱਸਾਂ ਨੂੰ, ਪਰ ਡਰਾਈਵਰ ਰੱਖੇ ਆ ਜਿਹੜੇ ਸ਼ਰਾਬੀ ਕਬਾਬੀ ਰੱਖੇ ਆ, ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਤੁਸੀਂ?
ਆਪਾਂ ਤਾਂ ਇਹ ਕਹਿਣਾ ਚਾਹੁੰਦੇ ਆ ਜੀ, ਪਹਿਲੀ ਗੱਲ ਆ ਬੱਸਾਂ ਨੂੰ ਦੇਖਣਾ ਚਾਹੀਦਾ ਇਹਨਾਂ ਦੇ ਕਾਗਜ਼ ਪੱਤਰ ਪੂਰੇ ਆ, ਤੇ ਜਿਹੜੇ ਡਰਾਈਵਰ ਰੱਖਦੇ ਆ ਸਕੂਲਾਂ ਵਾਲੇ ਵੀ ਉਹਨਾਂ ਦੇ ਲਾਇਸੈਂਸ ਹੈਗੇ ਆ ਪੂਰੇ, ਵਧੀਆ ਕਾਮਯਾਬ ਆ ਡਰਾਈਵਰ। ਇਹੋ ਜਿਹੇ ਬੱਚੇ, ਇਹੋ ਜਿਹੇ ਤਾਂ ਬੱਚਿਆਂ ਨੂੰ ਮਾਰ ਦੂਗਾ ਜਿਹੇ ਜਿਹਾ ਇਹ ਡਰਾਈਵਰ ਆ ਜੀ, ਬਹੁਤ ਡਰਿੰਕ ਕਰੀ ਵੀ ਆ ਇਹਦੀ।
ਆ ਤੁਹਾਡਾ
ਦਾ ਦਰਸ਼ਨ।
ਕਿਹੜਾ ਪਿੰਡ ਆ ਤੁਹਾਡਾ?
ਬੱਧਨੀ ਖੁਰਦ।
ਬਾਈ, ਕਿੱਥੋਂ ਲੈ ਕੇ ਆ ਰਹੇ ਸੀ ਬੱਚਿਆਂ ਨੂੰ?
ਆਪਣੇ ਬੱਧਨੀ ਖੁਰਦ ਤੋਂ ਤੁਰਿਆ ਸੀ, ਮੈਂ ਨਿਹਾਲ ਸਿੰਘ ਜਾਣਾ ਸੀਗਾ।
ਇੱਧਰੋਂ ਬਾਇਆ ਕਿੱਧਰ ਰਾਮਾ, ਇੱਧਰ ਪਿੰਡਾਂ ਵਿੱਚ ਨਹੀਂ ਹੋ ਗਿਆ?
ਰਾਮਾ, ਕੁੱਸਾ, ਲੋਪੋ।
ਤੇ ਇਹ ਕਿਹੜੇ ਸਕੂਲ ਦੀ ਬੱਸ ਆ ਇਹ?
ਮੈਂ ਨਿਹਾਲ ਸਿੰਘ।
ਕਿਹੜੇ ਸਕੂਲ ਦੀ ਆ?
ਐਮੀਨੈਂਸ ਜੀ।
ਓਕੇ, ਤੇ ਬੱਚੇ ਕਿੰਨੇ ਸੀ ਇਹਦੇ ਵਿੱਚ?
ਇਹਦੇ ਹੋਣਗੇ ਵਿੱਚ ਪੱਚੀ ਛੱਬੀ ਹੋਣਗੇ।
ਇਹ ਪਲਟਣ ਦਾ ਕਾਰਨ ਕੀ ਬਣਿਆ?
ਇਹ ਬਸ ਉੱਦਾਂ ਹੀ ਉਹਦੇ ਕੱਟ ਵਿੱਚ ਵੱਜ ਗਏ ਇੱਥੇ।
ਤੇ ਬੱਚੇ ਬੱਚਿਆਂ ਦੇ ਕਿੰਨ- ਕਿੰਨੇ ਕੁ- ਬੱਚਿਆਂ ਦੀ ਹਾਲਤ ਕਿਹੋ ਜਿਹੀ ਆ?
ਬ- ਬੱਚੇ ਹਾਲ ਤਾਂ ਕੁਛ ਨਹੀਂ, ਦੋ ਦੋ ਜਵਾਕਾਂ ਦਾ ਬਸ।
ਤੇ ਨਹੀਂ, ਤੁਹਾਡੇ ਕੋਈ ਸਕੂਲ ਦਾ ਕੋਈ ਮ- ਆਈ ਮੈਨੇਜਮੈਂਟ ਆਈ ਇੱਥੇ? ਤੁਸੀਂ ਦੱਸਿਆ ਉਹਨਾਂ ਨੂੰ ਵੀ ਐਕਸੀਡੈਂਟ ਹੋ ਗਿਆ?
ਅਜੇ ਤਾਂ ਅਜੇ ਤਾਂ ਕੋਈ ਨਹੀਂ ਪਹੁੰਚਿਆ।
ਬੱਚਿਆਂ ਨੂੰ ਕੌਣ ਲੈ ਕੇ ਗਿਆ ਫਿਰ ਇੱਥੋਂ?
ਇਹ ਤਾਂ ਆਪਾਂ ਆਪਣੇ ਪ੍ਰਾਈਵੇਟ ਲੈ ਕੇ ਗਏ ਬੰਦੇ।